ਸਾਰੇ ਭੈਣ ਭਰਾਵਾਂ ਨੂੰ ਜੈ masih ਦੀ। ਮੇਰਾ ਨਾਮ ਰੂਬੀ ਹੈ, ਮੈਂ ਜਲੰਧਰ ਕਿਸ਼ਨਪੁਰੇ ਤੋਂ ਆਈ ਹਾਂ। ਮੈਂ ਇਹ ਦੱਸਣਾ ਜਾ ਰਹੀ ਹਾਂ ਕਿ ਮੇਰੇ ਭਰਾ ਦੀ ਉਮਰ 30 ਸਾਲ ਤੋਂ ਉੱਪਰ ਹੋ ਚੁੱਕੀ ਸੀ ਤੇ ਅਸੀਂ ਉਹਦੇ ਵਾਸਤੇ ਬਹੁਤ ਰਿਸ਼ਤੇ ਲੱਭੇ, ਪਰ ਸਾਨੂੰ ਕੋਈ ਰਿਸ਼ਤਾ ਨਹੀਂ ਲੱਭਦਾ ਪਿਆ ਸੀ, ਕਿਤੇ ਵੀ ਗੱਲ ਨਹੀਂ ਸੀ ਬਣ ਰਹੀ। ਮੈਂ ਇੱਕ ਦਿਨ church ਆਈ ਸੰਡੇ ਨੂੰ ਕਿ ਤੇ ਡਾਕਟਰ ਗੁਰਸ਼ਰਨ ਜੀ ਨੇ ਕਿਹਾ ਕਿ ਜਿਨ੍ਹਾਂ ਦੇ ਭੈਣ ਭਰਾਵਾਂ ਦੀ ਉਮਰ 30 ਸਾਲ ਤੋਂ ਉੱਪਰ ਹੈ, ਉਹਨਾਂ ਦੇ ਇਸੇ ਸਾਲ ਵਿੱਚ ਰਿਸ਼ਤੇ ਹੋ ਜਾਣਗੇ।
ਕੁਝ ਨੌਜਵਾਨ ਇਸ ਜਗ੍ਹਾ ਦੇ ਉੱਤੇ ਹਨ ਜਿਨ੍ਹਾਂ ਦੀ ਉਮਰ 30 ਸਾਲ ਤੋਂ ਵੱਧ ਹੈ, ਪਰ ਅਜੇ ਤੱਕ ਉਹਨਾਂ ਨੂੰ ਉਹਨਾਂ ਦੇ ਲਾਈਫ ਪਾਰਟਨਰ ਨਹੀਂ ਮਿਲੇ। ਪਰਮੇਸ਼ਵਰ ਜੀ ਇਸੇ ਸਾਲ ਦੇ ਵਿੱਚ ਤੁਹਾਡੀਆਂ ਮੈਰਿਜ ਸੈਲੀਬ੍ਰੇਟ ਕਰਨ ਜਾ ਰਹੇ ਹਨ, ਆਪਣੇ ਚੁਣੇ ਹੋਏ ਜੀਵਨ ਸਾਥੀ ਤੁਹਾਨੂੰ ਦੇ ਰਹੇ ਹਨ।
ਤੇ ਮੇਰੇ ਭਰਾ ਦਾ ਰਿਸ਼ਤਾ ਅਗਲੇ ਹੀ ਦਿਨ ਮੇਰੇ ਭਰਾ ਦਾ ਰਿਸ਼ਤਾ ਪੱਕਾ ਹੋ ਗਿਆ ਤੇ ਉਹਦਾ ਅਗਲੇ ਮਹੀਨੇ ਵਿਆਹ ਹੈ। ਜੇ ਕੋਈ ਮੇਰਾ ਕੋਈ ਭੈਣ ਭਰਾ ਕੋਈ ਆਉਣਾ ਚਾਹੁੰਦਾ ਹੈ ਜਾਂ ਜਿਨ੍ਹਾਂ ਦੇ ਬੱਚਿਆਂ ਦੇ ਕੰਮ ਨਹੀਂ ਬਣ ਰਹੇ ਹਨ, ਉਹ ਇੱਥੇ ਦਾ open door church Khojewal ਵਿੱਚ ਆਉਣ ਤਾਂ ਕਿ ਤੁਹਾਡੇ ਵੀ ਕੰਮ ਪੂਰੇ ਹੋ ਜਾਣ। ਜਿੱਦਾਂ ਪਰਮੇਸ਼ਵਰ ਨੇ ਸਾਨੂੰ ਬਰਕਤ ਦਿੱਤੀ ਹੈ, ਤੁਹਾਨੂੰ ਵੀ ਪਰਮੇਸ਼ਵਰ ਬਰਕਤ ਦੇਵੇਗਾ।
ਹਰ ਐਤਵਾਰ ਤੇ ਹਰ ਵੀਰਵਾਰ the open door church Khojewala, ਜ਼ਿਲ੍ਹਾ ਕਪੂਰਥਲਾ, ਪੰਜਾਬ, ਪ੍ਰਾਰਥਨਾ ਕਰਨ ਤੇ ਪ੍ਰਾਰਥਨਾ ਕਰਵਾਉਣ ਦੇ ਲਈ ਆਓ।